Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, plus two political science ਦਾ ਟੌਪਿਕ ਡਾਕਟਰ ਬੀ ਆਰ Ambedkar ਹੈ, ਪਲੱਸ ਟੂ ਪੋਲੀਟੀਕਲ ਸਾਇੰਸ ਦਾ ਟੌਪਿਕ, ਤੇ ਇਹਦੇ ਹੀ ਡਾਕਟਰ ਬੀ ਆਰ Ambedkar ਸਾਹਿਬ ਦੇ ਜੀਵਨ ਤੇ ਅ, ਰਾਜਨੀਤਿਕ ਵਿਚਾਰਾਂ ਤੇ ਅੱਜ ਇਹ ਵੀਡੀਓ ਹੈ। ਸੋ ਅੱਜ ਆਪਾਂ ਡਾਕਟਰ ਜੀ ਬੀ ਆਰ Ambedkar ਜੀ ਦੇ ਜੀਵਨੀ ਬਾਰੇ ਸੰਖੇਪ ਜਾਣਕਾਰੀ ਪ੍ਰਾਪਤ ਕਰਾਂਗੇ ਤੇ ਉਹਨਾਂ ਦੇ ਰਾਜਨੀਤਿਕ ਵ- ਵਿਚਾਰਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਾਂਗੇ। ਆਉਣ ਵਾਲੇ ਐਗਜ਼ਾਮ ਦੇ ਵਿੱਚ ਡੈਫੀਨਿਟਲੀ ਇਹ ਜਾਣਕਾਰੀ ਤੁਹਾਡੀ ਹੈਲਪ ਕਰੇਗੀ। ਛੋਟੇ ਵੱਡੇ ਪ੍ਰਸ਼ਨ ਜਿਹੜੇ ਇਸ ਚੈਪਟਰ ਚੋਂ ਆਉਣਗੇ, ਕਾਫੀ ਹੱਦ ਤੱਕ ਇਸ ਅੱਜ ਦੀ ਵੀਡੀਓ ਵਿੱਚ ਕਵਰ ਕੀਤੇ ਗਏ ਨੇ। ਸੋ ਸਾਰੇ ਬੱਚੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤੇ ਸਬਸਕ੍ਰਾਈਬ ਜ਼ਰੂਰ ਕਰਾਉਣਾ ਹੈ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ। ਸੋ ਡਾਕਟਰ ਬੀ ਆਰ Ambedkar ਬਾਰੇ ਆਪਾਂ ਪਹਿਲੇ ਜੀਵਨੀ ਤੇ ਫਿਰ ਉਹਨਾਂ ਦੇ ਰਾਜਨੀਤਿਕ ਵਿਚਾਰਾਂ ਬਾਰੇ ਹੁਣੇ ਹੀ ਜਾਣਾਂਗੇ। ਸੋ ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲੇ ਸਮਝੀਏ ਡਾਕਟਰ ਬੀ ਆਰ Ambedkar ਨੇ ਜਿਹੜੇ ਡਾਕਟਰ ਭੀਮ ਰਾਓ ਰਾਮ ਜੀ Ambedkar ਉਹਨਾਂ ਦਾ ਪੂਰਾ ਨਾਂ ਸੀ। ਅਠਾਰਾਂ ਸੌ ਇਕਾਨਵੇਂ ਤੋਂ ਉੱਨੀ ਸੌ ਛਪੰਜਾ ਤੱਕ ਦਾ ਉਹਨਾਂ ਦਾ ਜੀਵਨ ਸਪੈਨ ਰਿਹਾ। ਭਾਰਤ ਦੇ ਸੰਵਿਧਾਨ ਦੇ ਮੁੱਖ ਸ਼ਿਲਪਕਾਰ ਹੋਏ ਨੇ। ਇੱਕ ਪ੍ਰਮੁੱਖ ਨਿਆਂਵਾਦੀ, ਅਰਥ ਸ਼ਾਸਤਰੀ, ਸਮਾਜ ਸੁਧਾਰਕ ਅਤੇ ਦਲਿਤਾਂ ਦੇ ਅਧਿਕਾਰਾਂ ਲਈ ਸੰਘਰਸ਼ ਕਰਨ ਵਾਲੇ ਨੇਤਾ ਸਨ। ਉਹਨਾਂ ਨੂੰ ਪਿਆਰ ਕਰਨ ਪਿਆਰ ਨਾਲ ਬਾਬਾ ਸਾਹਿਬ ਕਹਿ ਕੇ ਬੁਲਾਇਆ ਜਾਂਦਾ ਹੈ। ਉਹਨਾਂ ਦੇ ਜੀਵਨ ਦੇ ਮੁੱਖ ਪੜਾਅ ਕੀ ਨੇ? ਸਭ ਤੋਂ ਪਹਿਲੇ ਉਹਨਾਂ ਦੇ ਜੀਵਨ ਬਾਰੇ ਇਹ ਗੱਲ ਹੈ ਵੀ ਉਹਨਾਂ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਮਹੂ, ਜਿਹੜਾ ਹੁਣ Ambedkar ਨਗਰ ਨਾਂ ਪਿਆ ਹੈ, ਮੱਧ ਪ੍ਰਦੇਸ਼ ਵਿੱਚ ਹੈ, ਤੇ ਜਾਤੀ ਮਹਾਰ, ਇੱਕ ਦਲਿਤ ਜਾਤੀ ਸੀ, ਹੁਣ ਵੀ ਹੈ, ਜਿਸ ਨਾਲ ਬਚਪਨ ਤੋਂ ਹੀ ਛੂਆਛਾਤ ਤੇ ਭੇਦਭਾਵ ਹੁੰਦਾ ਰਿਹਾ, ਉਹਦਾ ਉੱਥੇ ਉਹਨਾਂ ਦਾ ਜਨਮ ਹੋਇਆ। ਉਹਨਾਂ ਦੀ ਸਿੱਖਿਆ ਮੁੰਬਈ ਯੂਨੀਵਰਸਿਟੀ ਤੋਂ ਉਹਨਾਂ ਨੇ ਬੀਏ ਕੀਤੀ, ਕੋਲੰਬੀਆ ਯੂਨੀਵਰਸਿਟੀ ਤੋਂ ਉਹਨਾਂ ਨੇ ਐਮਏ ਪੀਐਚਡੀ ਕੀਤੀ, ਲੰਡਨ ਸਕੂਲ ਆਫ ਇਕਨੋਮਿਕਸ ਤੋਂ ਐਮਐਸਸੀ ਡੀਐਸਸੀ ਕੀਤਾ ਤੇ ਗ੍ਰੇਜ਼ ਇਨ ਵਕੀਲ ਕੀਤਾ। ਹੋਰ ਬਹੁਤ ਸਾਰੀਆਂ ਐਟਲੀਸਟ ਬੱਤੀ ਡਿਗਰੀਆਂ ਉਹਨਾਂ ਨੇ ਹਾਸਲ ਕੀਤੀਆਂ। ਮੁੱਖ ਭੂਮਿਕਾਵਾਂ ਉਹਨਾਂ ਦੀਆਂ ਕੀ ਰਹੀਆਂ ਨੇ? ਮਸੌਦਾ ਕਮੇਟੀ ਦੇ ਚੇਅਰਮੈਨ ਸੀ ਉਹ। He was the chairman of drafting committee of the Indian Constitution. ਜਿਹੜਾ ਭਾਰਤ ਦਾ ਸੰਵਿਧਾਨ ਬਣਿਆ, ਉਸ ਸੰਵਿਧਾਨ ਕਮੇਟੀ ਦੇ ਸੱਤ ਮੈਂਬਰੀ ਕਮੇਟੀ ਦਾ ਉਹ ਚੇਅਰਮੈਨ ਸੀ। ਆਜ਼ਾਦ ਜਦੋਂ ਭਾਰਤ ਹੋਇਆ ਤੇ ਪਹਿਲੇ ਕਾਨੂੰਨ ਮੰਤਰੀ ਬਣੇ ਨੇ ਡਾਕਟਰ ਬੀ ਆਰ Ambedkar, ਤੇ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਉਹ ਨਿਧਨ ਉਹਨਾਂ ਦਾ ਹੋਇਆ, ਐਕਸਪਾਇਰ ਹੋਏ ਨੇ ਤੇ ਦੇਸ਼ ਨੂੰ ਬਹੁਤ ਵੱਡਾ ਘਾਟਾ ਹੋਇਆ ਹੋਇਆ ਸੀ।
ਉਹਨਾਂ ਦਾ ਪ੍ਰਮੁੱਖ ਯੋਗਦਾਨ ਜਿਹੜਾ ਵੈ ਉਹ ਸੰਵਿਧਾਨ ਨਿਰਮਾਤਾ ਦੇ ਤੌਰ ਤੇ ਰਿਹਾ। ਉਹਨਾਂ ਨੂੰ ਭਾਰਤੀ ਸੰਵਿਧਾਨ ਦਾ ਪਿਤਾ ਮੰਨਿਆ ਜਾਂਦਾ। He is called father of Indian Constitution. ਉਹਨਾਂ ਦੇ ਪ੍ਰਧਾਨਗੀ ਹੇਠ ਤਿਆਰ ਸੰਵਿਧਾਨ ਨੇ ਛੂਤ-ਛਾਤ ਦੀ ਪ੍ਰਥਾ ਨੂੰ ਖਤਮ ਕੀਤਾ ਤੇ ਸਮਾਜਿਕ ਨਿਆਂ ਦੀ ਨੀਂਹ ਰੱਖੀ, ਸਮਾਜਿਕ ਨਿਆਂ ਦੀ ਨੀਂਹ ਰੱਖੀ। ਬੇਟਾ, ਇਹੋ ਹੀ ਤੁਸੀਂ ਪੜ੍ਹ ਲੋਗੇ ਆਰਾਮ ਨਾਲ ਤੇ ਤੁਹਾਡੀ ਬਹੁਤ ਸਾਰੀ ਜਾਣਕਾਰੀ ਡਾਕਟਰ Ambedkar ਸਾਹਿਬ ਬਾਰੇ ਬਣ ਜਾਏਗੀ ਤੇ ਤੁਸੀਂ ਐਗਜ਼ਾਮ 'ਚ ਅੱਛੇ ਢੰਗ ਨਾਲ ਪੇਪਰ ਦੇ ਸਕੋਗੇ। ਸਮਾਜਿਕ ਨਿਆਂ ਲਈ ਸਮਾਜਿਕ ਨਿਆਂ ਲਈ ਸੰਘਰਸ਼ ਕੀਤਾ ਉਹਨਾਂ। ਉਹਨਾਂ ਨੇ ਬਹਿਸ਼ਕ੍ਰਿਤ ਹਿਤਕਾਰਿਣੀ ਸਭਾ ਉੱਨੀ ਸੌ ਚੌਵੀ ਦੀ ਸਥਾਪਨਾ ਕੀਤੀ ਤੇ ਮੂਕ ਨਾਇਕ, ਬਹਿਸ਼ਕ੍ਰਿਤ ਭਾਰਤੀ ਵਰਗੇ ਅਖਬਾਰ ਚਲਾਏ ਤਾਂ ਕਿ ਦਲਿਤਾਂ ਦੀਆਂ ਸਮੱਸਿਆਵਾਂ ਨੂੰ ਆਵਾਜ਼ ਦੇ ਸਕਣ। ਉੱਨੀ ਸੌ ਸਤਾਈ ਵਿੱਚ ਮਹਾੜ ਸੱਤਿਆਗ੍ਰਹਿ ਕਰਕੇ ਦਲਿਤਾਂ ਲਈ ਸਰਵਜਨਕ ਟੈਂਕੀਆਂ ਤੋਂ ਪਾਣੀ ਭਰਨ ਦੇ ਅਧਿਕਾਰ ਲਈ ਉਹਨਾਂ ਨੇ ਲੜਾਈ ਲੜੀ। ਬੇਟਾ, ਇਹ ਮੋਟੀ ਮੋਟੀ ਜਾਣਕਾਰੀ ਹੈ। ਅਸਲ ਉਹਨਾਂ ਦਾ ਜੀਵਨ ਜਿਹੜਾ ਬਹੁਤ ਵੱਡੇ ਸੰਘਰਸ਼ ਨਾਲ ਭਰਿਆ ਪਿਆ ਸੀ। ਰਾਜਨੀਤਿਕ ਯੋਗਦਾਨ, ਉਹਨਾਂ ਨੇ ਉੱਨੀ ਸੌ ਛੱਤੀ ਵਿੱਚ ਸੁਤੰਤਰਤਾ ਮਜ਼ਦੂਰ ਸੁਤੰਤਰ ਮਜ਼ਦੂਰ ਪਾਰਟੀ ਬਣਾਈ। ਉਹਨਾਂ ਨੇ ਲੰਡਨ ਦੇ ਗੋਲਮੇਜ਼ ਸਮਾਗਮ ਵਿੱਚ ਦਲਿਤਾਂ ਦੇ ਰਾਜਨੀਤਿਕ ਪ੍ਰਤੀਨਿਧਤਾ ਲਈ ਲੜਾਈ ਲੜੀ। ਉਹਨਾਂ ਦੇ ਜੀਵਨ ਵਿੱਚ ਧਾਰਮਿਕ ਧਾਰਮਿਕ ਮੋੜ ਉਦੋਂ ਆਇਆ ਜਦੋਂ ਉੱਨੀ ਸੌ ਛਪੰਜਾ ਵਿੱਚ ਉਹਨਾਂ ਨੇ ਹਿੰਦੂ ਧਰਮ ਛੱਡ ਕੇ ਬੁੱਧ ਧਰਮ ਅਪਣਾ ਲਿਆ, ਜਿਸ ਨਾਲ ਹਜ਼ਾਰਾਂ ਦਲਿਤਾਂ ਨੇ ਵੀ ਉਹਨਾਂ ਦਾ ਅਨੁਸਰਨ ਕੀਤਾ, ਉਹਨਾਂ ਨੂੰ ਫਾਲੋ ਕੀਤਾ। ਆਓ ਹੁਣ ਗੱਲ ਕਰੀਏ ਉਹਨਾਂ ਦੇ ਰਾਜਨੀਤਿਕ ਵਿਚਾਰਾਂ ਦੀ। ਉਹਨਾਂ ਦੇ ਵੈਸੇ ਪ੍ਰਮੁੱਖ ਸਿਧਾਂਤ ਜਿਹੜੇ ਨੇ ਉਹ ਕਿਹੜੇ ਸੀਗੇ? Ambedkar ਦੇ ਵਿਚਾਰ ਵਿੱਚ ਸਮਾਨਤਾ, ਸੁਤੰਤਰਤਾ ਤੇ ਭਾਈਚਾਰੇ ਦੇ ਸਿਧਾਂਤਾਂ ਤੇ ਆਧਾਰਿਤ ਸਨ। ਉਹਨਾਂ ਦਾ ਮੰਨਣਾ ਸੀ ਕਿ ਸਿੱਖਿਆ, ਰਾਜਨੀਤਿਕ ਸ਼ਕਤੀ ਅਤੇ ਕਾਨੂੰਨੀ ਸੁਰੱਖਿਆ ਦੁਆਰਾ ਹੀ ਪਛੜੇ ਵਰਗਾਂ ਦਾ ਉਥਾਨ ਸੰਭਵ ਹੈ, ਕਿਉਂਕਿ ਉਹ ਕਹਿੰਦੇ ਸੀ ਸਿੱਖਿਆ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਏਗਾ ਉਹ ਦਹਾੜੇਗਾ। ਡਾਕਟਰ Ambedkar ਦਾ ਜੀਵਨ ਅਤੇ ਸਮਾਜਿਕ ਭੇਦਭਾਵ ਦੇ ਵਿਰੁੱਧ ਸੰਘਰਸ਼ ਅਤੇ ਇੱਕ ਨਿਆਂਪੂਰਨ ਸਮਾਜ ਦੀ ਸਥਾਪਨਾ ਦੀ ਪ੍ਰੇਰਨਾਦਾਇਕ ਕਹਾਣੀ ਹੈ। ਉਹਨਾਂ ਦਾ ਜੀਵਨ ਹੀ ਇੱਕ ਪ੍ਰੇਰਨਾਦਾਇਕ ਕਹਾਣੀ ਹੈ। ਉਹਨਾਂ ਦੇ ਜੀਵਨ ਬਾਰੇ ਹੋਰ ਪਹਿਲੂਆਂ ਨੂੰ ਸਾਨੂੰ ਵੱਖ-ਵੱਖ ਕਿਤਾਬਾਂ ਤੋਂ ਉਹਨਾਂ ਦੀ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ। ਸੋ ਬੇਟਾ, ਅਸੀਂ ਆਪਣੇ ਟੌਪਿਕ ਤੇ ਆਉਂਦੇ ਹਾਂ, ਡਾਕਟਰ ਬੀ ਆਰ Ambedkar ਦੇ ਰਾਜਨੀਤਿਕ ਵਿਚਾਰ। ਡਾਕਟਰ ਬੀ ਆਰ Ambedkar ਦੇ ਰਾਜਨੀਤਿਕ ਵਿਚਾਰ, ਉਹਨਾਂ ਬਹੁਤ ਹੀ ਵਿਸਤ੍ਰਿਤ ਅਤੇ ਪ੍ਰਭਾਵਸ਼ਾਲੀ ਵਿਚਾਰ ਸੀ ਉਹਨਾਂ ਦੇ। ਹੇਠਾਂ ਤੁਹਾਡੇ ਲਈ ਉਹਨਾਂ ਦੇ ਮੁੱਖ ਰਾਜਨੀਤਿਕ ਵਿਚਾਰਾਂ ਨੂੰ ਪੰਜਾਬੀ ਵਿੱਚ ਸਿਰਲੇਖਾਂ ਸਹਿਤ ਪੇਸ਼ ਕੀਤਾ ਗਿਆ।
ਸਭ ਤੋਂ ਪਹਿਲੇ ਸਮਾਜਿਕ ਨਿਆਂ ਅਤੇ ਜਾਤ ਪਾਤ ਦਾ ਖਾਤਮਾ। ਡਾਕਟਰ Ambedkar ਦਾ ਮੁੱਖ ਰਾਜਨੀਤਿਕ ਟੀਚਾ ਸਮਾਜਿਕ ਨਿਆਂ ਨੂੰ ਕਾਇਮ ਕਰਨਾ ਸੀ। ਉਹਨਾਂ ਨੇ ਜਾਤ ਪ੍ਰਥਾ ਦੇ ਖਿਲਾਫ ਜੰਮ ਕੇ ਵਿਰੋਧ ਕੀਤਾ ਤੇ ਮਹਿਸੂਸ ਕੀਤਾ ਕਿ ਬਿਨਾਂ ਸਮਾਜਿਕ ਸਮਾਨਤਾ ਦੇ ਲੋਕਤੰਤਰ ਅਧੂਰਾ ਹੈ। ਉਹਨਾਂ ਦਾ ਮੰਨਣਾ ਸੀ ਕਿ ਰਾਜਨੀਤਿਕ ਸ਼ਕਤੀ ਦੀ ਵਰਤੋਂ ਸਮਾਜਿਕ ਅਸਮਾਨਤਾ ਨੂੰ ਦੂਰ ਕਰਨ ਲਈ ਹੋਣੀ ਚਾਹੀਦੀ ਹੈ। ਉਹਨਾਂ ਦਾ ਦੂਜਾ ਵਿਚਾਰ ਸੀ ਸੰਵਿਧਾਨਕ ਨੈਤਿਕਤਾ। Ambedkar ਲੋਕਤੰਤਰ ਦੀ ਸਫਲਤਾ ਲਈ ਸੰਵਿਧਾਨਕ ਨੈਤਿਕਤਾ ਨੂੰ ਜ਼ਰੂਰੀ ਮੰਨਦੇ ਸਨ। ਇਹਦਾ ਅਰਥ ਇਹ ਹੈ ਕਿ ਨਾਗਰਿਕਾਂ ਤੇ ਸਰਕਾਰ ਦੋਵੇਂ ਸੰਵਿਧਾਨ ਦੇ ਨਿਯਮਾਂ ਅਤੇ ਲੋਕਤੰਤਰਿਕ ਆਦਰਸ਼ਾਂ ਦਾ ਪਾਲਣ ਕਰਨ। ਉਹਨਾਂ ਦਾ ਮੰਨਣਾ ਸੀ ਉਹਨਾਂ ਦਾ ਮੰਨਣਾ ਸੀ ਕਿ ਕਾਨੂੰਨ ਦਾ ਰਾਜ ਹੀ ਇੱਕ ਨਿਆਂਪੂਰਨ ਸਮਾਜ ਦੀ ਨੀਂਹ ਹੈ। ਕਾਨੂੰਨ ਦਾ ਰਾਜ ਹੀ ਇੱਕ ਨਿਆਂਪੂਰਨ ਸਮਾਜ ਦੀ ਨੀਂਹ ਹੈ, ਭਾਵ ਕਾਨੂੰਨ ਅਨੁਸਾਰ ਸਾਰਾ ਕੰਮ ਚੱਲਣਾ ਚਾਹੀਦਾ। ਅਲਪਸੰਖਿਅਕ ਅਤੇ ਦਲਿਤ ਵਰਗਾਂ ਦੇ ਅਧਿਕਾਰ ਦੇ ਅਧਿਕਾਰ। ਆਪਣੇ ਸਮੂਹਕ ਰਾਜਨੀਤਿਕ ਪ੍ਰਯਾਸਾਂ 'ਚ, ਕੋਸ਼ਿਸ਼ਾਂ ਦੇ ਵਿੱਚ Ambedkar ਨੇ ਦਲਿਤਾਂ ਅਤੇ ਹਾਸ਼ੀਏ 'ਤੇ ਖੜ੍ਹੇ ਵਰਗਾਂ ਦੇ ਰਾਜਨੀਤਿਕ ਅਧਿਕਾਰਾਂ ਲਈ ਲੜਾਈ ਲੜੀ। ਉਹਨਾਂ ਨੇ ਰਾਜਨੀਤਿਕ ਸੰਸਥਾਵਾਂ ਵਿੱਚ ਇਹਨਾਂ ਵਰਗਾਂ ਲਈ ਆਰਕਸ਼ਣ, ਰੈਜ਼ਰਵੇਸ਼ਨ ਯਾਨੀ, ਦੀ ਵਕਾਲਤ ਕੀਤੀ ਤਾਂ ਜੋ ਉਹਨਾਂ ਨੂੰ ਸੱਤਾ ਵਿੱਚ ਹਿੱਸਾ ਮਿਲ ਸਕੇ ਤੇ ਉਹਨਾਂ ਦੇ ਹਿੱਤਾਂ ਦੀ ਰੱਖਿਆ ਹੋ ਸਕੇ। ਔਰਤਾਂ ਦੇ ਅਧਿਕਾਰ। ਡਾਕਟਰ Ambedkar ਔਰਤਾਂ ਦੇ ਸਸ਼ਕਤੀਕਰਨ ਅਤੇ ਲਿੰਗ ਸਮਾਨਤਾ ਦੇ ਪੱਕੇ ਹਮਾਇਤੀ ਸਨ। ਉਹਨਾਂ ਨੇ ਔਰਤਾਂ ਨੂੰ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਅਧਿਕਾਰ ਦੇਣ ਲਈ ਜ਼ੋਰਦਾਰ ਪੈਰੋਕਾਰੀ ਕੀਤੀ। ਭਾਰਤੀ ਸੰਵਿਧਾਨ ਵਿੱਚ ਔਰਤਾਂ ਨਾਲ ਸੰਬੰਧਿਤ ਕਾਨੂੰਨ ਕਾਨੂੰਨੀ ਪ੍ਰਬੰਧ ਉਹਨਾਂ ਦੀ ਇਸ ਸੋਚ ਦਾ ਪ੍ਰਤੀਕ ਨੇ। ਭਾਰਤ ਵਿੱਚ ਔਰਤਾਂ ਨੂੰ ਬਹੁਤ ਜ਼ਿਆਦਾ ਅਧਿਕਾਰ ਹੁਣ ਮਿਲੇ ਹੋਏ ਨੇ ਸੰਵਿਧਾਨ ਤੋਂ ਬਾਅਦ। ਉਸ ਤੋਂ ਪਹਿਲੇ ਔਰਤਾਂ ਨੂੰ ਜਿਹੜਾ ਵਾ ਬਿਲਕੁਲ ਸਾਡੇ ਸਮਾਜ ਵਿੱਚ ਓਨਾ ਰੁਤਬਾ ਪ੍ਰਾਪਤ ਨਹੀਂ ਸੀ, ਪਰ ਸੰਵਿਧਾਨ ਤੋਂ ਬਾਅਦ ਸਮਾਨਤਾ ਦਿੱਤੀ ਗਈ ਹੈ। ਲੋਕਤੰਤਰੀ ਮੁੱਲ। ਭਾਰਤ ਦੇ ਸੰਵਿਧਾਨ ਦੇ ਰਚਨਹਾਰ ਹੋਣ ਦੇ ਨਾਤੇ Ambedkar ਨੇ ਇਸ ਨੂੰ ਇੱਕ ਲੋਕਤੰਤਰਿਕ, ਸੰਘੀ ਅਤੇ ਸੰਸਦੀ ਸਰਕਾਰ ਵਾਲੇ ਗਣਰਾਜ ਦੀ ਨੀਂਹ ਰੱਖਿਆ। ਉਹਨਾਂ ਦਾ ਵਿਸ਼ਵਾਸ ਸੀ ਕਿ ਇੱਕ ਸੱਚੇ ਲੋਕਤੰਤਰ ਲਈ ਸਿਰਫ ਵੋਟ ਦਾ ਅਧਿਕਾਰ ਹੀ ਕਾਫੀ ਨਹੀਂ, ਬਲਕਿ ਸਮਾਜਿਕ ਆਰਥਿਕ ਸਮਾਨਤਾ ਵੀ ਜ਼ਰੂਰੀ ਹੈ।
ਧਰਮ ਨਿਰਪੱਖਤਾ। Ambedkar ਨੇ ਇੱਕ ਧਰਮ ਨਿਰਪੱਖ ਰਾਜ ਦੀ ਕਲਪਨਾ ਕੀਤੀ, ਜਿੱਥੇ ਰਾਜ ਦਾ ਕੋਈ ਧਰਮ ਨਾ ਹੋਵੇ, ਸਾਰੇ ਨਾਗਰਿਕਾਂ ਨੂੰ ਧਾਰਮਿਕ ਸੁਤੰਤਰਤਾ ਪ੍ਰਾਪਤ ਹੋਵੇ। ਉਹਨਾਂ ਦਾ ਮੰਨਣਾ ਸੀ ਕਿ ਰਾਜਨੀਤੀ ਦੇ ਤੇ ਕਿਸੇ ਇੱਕ ਧਰਮ ਦਾ ਪ੍ਰਭਾਵ ਸਮਾਜਿਕ ਨਿਆਂ ਅਤੇ ਬਰਾਬਰੀ ਵਿੱਚ ਰੁਕਾਵਟ ਪੈਦਾ ਕਰਦਾ ਹੈ। ਇਸ ਤੋਂ ਬਾਅਦ ਸਿੱਖਿਆ ਅਤੇ ਜਾਗਰੂਕਤਾ ਦੀ ਭੂਮਿਕਾ। ਉਹਨਾਂ ਨੇ ਉਹਨਾਂ ਦੇ ਰਾਜਨੀਤਿਕ ਵਿਚਾਰਾਂ ਵਿੱਚ ਸਿੱਖਿਆ ਨੂੰ ਕੇਂਦਰੀ ਸਥਾਨ ਪ੍ਰਾਪਤ ਸੀ। Ambedkar ਦਾ ਦ੍ਰਿੜ ਵਿਸ਼ਵਾਸ ਸੀ ਕਿ ਸਿੱਖਿਆ ਹੀ ਉਹ ਹਥਿਆਰ ਹੈ ਜਿਸ ਦੁਆਰਾ ਪਿਛੜੇ ਵਰਗ ਰਾਜਨੀਤਿਕ ਅਤੇ ਸਮਾਜਿਕ ਸਸ਼ਕਤੀਕਰਨ ਪ੍ਰਾਪਤ ਕਰ ਸਕਦੇ ਹਨ ਅਤੇ ਆਪਣੇ ਅਧਿਕਾਰਾਂ ਲਈ ਲੜ ਸਕਦੇ ਹਨ। ਸਮਾਜਵਾਦ ਦੀ ਝਲਕ। ਆਰਥਿਕ ਮਾਮਲਿਆਂ ਵਿੱਚ Ambedkar ਦੇ ਵਿਚਾਰ ਸਮਾਜਵਾਦ ਦੇ ਨੇੜੇ ਝੁਕਾਅ ਰੱਖਦੇ ਹਨ। ਉਹਨਾਂ ਦੀ ਆਰਥਿਕ ਸਮਾਨਤਾ ਤੇ ਜ਼ੋਰ ਦਿੱਤਾ ਤੇ ਮੰਨਿਆ ਕਿ ਆਰਥਿਕ ਲੋਕਤੰਤਰ, ਇਕਨੋਮਿਕ ਡੈਮੋਕ੍ਰੇਸੀ, ਬਿਨਾਂ ਰਾਜਨੀਤਿਕ ਲੋਕਤੰਤਰ ਅਧੂਰਾ ਹੈ। ਉਹਨਾਂ ਨੇ ਰਾਜ ਦੁਆਰਾ ਆਰਥਿਕ ਨਿਯਮਨ ਦੀ ਵਕਾਲਤ ਕੀਤੀ। ਸਾਰਾਂਸ਼, ਆਪਾਂ ਕੀ ਨਤੀਜਾ ਕੱਢਦੇ ਹਾਂ ਇਸ ਸਾਰੀ ਡਿਸਕਸ਼ਨ ਤੋਂ? ਡਾਕਟਰ Ambedkar ਰਾਜਨੀਤਿਕ ਜੀ ਦੇ ਰਾਜਨੀਤਿਕ ਵਿਚਾਰਾਂ ਵਿੱਚ ਸਮਾਨਤਾ, ਨਿਆਂ, ਸੁਤੰਤਰਤਾ ਅਤੇ ਬੁੱਧਤਾ ਦੇ ਆਧਾਰਿਤ ਹਨ। ਉਹਨਾਂ ਦੇ ਸਮੂਹਕ ਦਰਸ਼ਨ ਇੱਕ ਐਸੇ ਸਮਾਜ ਦੀ ਸਥਾਪਨਾ ਕਰਨਾ ਸੀ ਜਿੱਥੇ ਹਰ ਵਿਅਕਤੀ ਨੂੰ ਗਰੀਬੀ, ਚੁਣੇ ਹੋਏ ਅਤੇ ਸ਼ੋਸ਼ਣ ਤੋਂ ਮੁਕਤੀ ਮਿਲ ਸਕੇ। ਭਾਰਤ ਦਾ ਸੰਵਿਧਾਨ ਉਹਨਾਂ ਦੇ ਇਹਨਾਂ ਵਿਚਾਰਾਂ ਦਾ ਇੱਕ ਜੀਵੰਤ ਦਸਤਾਵੇਜ਼ ਹੈ। ਸੋ ਪਿਆਰੇ ਵਿਦਿਆਰਥੀਓ, ਅੱਜ ਅਸੀਂ ਡਾਕਟਰ Ambedkar ਜੀ ਦੇ ਜੀਵਨ ਬਾਰੇ ਸੰਖੇਪ ਜਾਣਕਾਰੀ ਤੇ ਉਹਨਾਂ ਦੇ ਰਾਜਨੀਤਿਕ ਵਿਚਾਰਾਂ ਵਿਚਾਰਾਂ ਬਾਰੇ ਸੰਖੇਪ ਜਾਣਕਾਰੀ ਪ੍ਰਾਪਤ ਕੀਤੀ ਹੈ। ਮੈਨੂੰ ਆਸ ਹੈ ਕਿ ਪਲੱਸ ਟੂ ਪੋਲੀਟੀਕਲ ਸਾਇੰਸ ਦਾ ਟਾਪਿਕ ਕਰਦੇ ਹੋਏ ਤੁਸੀਂ ਡੈਫੀਨੇਟਲੀ ਅੱਜ ਦੀ ਇਸ ਵੀਡੀਓ ਤੋਂ ਜ਼ਰੂਰ ਤੁਹਾਨੂੰ ਲਾਭ ਮਿਲੇਗਾ ਤੇ ਤੁਹਾਡੇ ਕਈ ਛੋਟੇ ਵੱਡੇ ਪ੍ਰਸ਼ਨ ਇਹਦੇ ਨਾਲ ਹੱਲ ਹੋ ਸਕਦੇ, ਖਾਸ ਤੌਰ ਤੇ ਛੇ ਨੰਬਰ ਅੱਠ ਨੰਬਰ ਵਾਲਾ ਵੱਡਾ ਪ੍ਰਸ਼ਨ ਜਿਹੜਾ ਜ਼ਰੂਰ ਸੋਲਵ ਹੋਏਗਾ। Thank you very much. ਵੇਖਦੇ ਰਹੋ Concept Guru AK ਚੈਨਲ ਤੇ ਵੱਧ ਤੋਂ ਵੱਧ ਵਿਦਿਆਰਥੀ ਜਿਹੜੇ ਨੇ ਇਸ ਵੀਡੀਓ ਨੂੰ ਵੇਖਣ ਤੇ ਸ਼ੇਅਰ ਕਰਨ। Thank you.